ਰੋਣ ਕੁਰਲਾਉਣ ਤੇ ਮਾਤਮ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਫਿਰੋਜ਼ਪੁਰ ਤੋਂ, ਜਿੱਥੇ ਜੰਗਾਂ ਵਾਲੇ ਮੋੜ ਨਜ਼ਦੀਕ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਦੋ ਭੈਣਾਂ ਅਤੇ ਇੱਕ ਭਰਾ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਤਿੰਨੋਂ ਭੈਣ ਭਰਾ ਕਿਤਾਬਾਂ ਅਤੇ ਦਵਾਈ ਲੈਣ ਦੇ ਲਈ ਮੋਟਰਸਾਈਕਲ ਤੇ ਜਾ ਰਹੇ ਸਨ। ਰਾਸਤੇ ਵਿੱਚ ਇੱਕ ਕੈਂਟਰ ਨੇ ਉਹਨਾਂ ਦੇ ਮੋਟਰਸਾਈਕਲ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਤਿੰਨੋਂ ਜਵਾਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾਂ ਦੀ ਪਹਿਚਾਣ ਰੀਤੂ, ਰੇਣੂਕਾ ਅਤੇ ਆਰਵ ਵਜੋਂ ਹੋਈ ਹੈ, ਜੋ ਕਿ ਫਿਰੋਜ਼ਪੁਰ ਦੇ ਪਿੰਡ ਵੱਡੇ ਭੂਰੇ ਦੇ ਰਹਿਣ ਵਾਲੇ ਸਨ। ਤਿੰਨਾਂ ਦੀਆਂ ਲਾਸ਼ਾਂ ਪੋਸਟਮਾਰਟਮ ਦੇ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਭੇਜ ਦਿੱਤੀਆਂ ਗਈਆਂ ਨੇ। ਉੱਥੇ ਹੀ ਪੁਲਿਸ ਦੇ ਵੱਲੋਂ ਅਗਿਆਤ ਕੈਂਟਰ ਚਾਲਕ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਉਹ ਜੰਗਾਂ ਵਾਲੇ ਮੋੜ ਨੂੰ ਜਾ ਰਹੇ ਸੀਗੇ ਜੀ, ਮਗਰੋਂ ਕੈਂਟਰ ਵੱਜਿਆ ਜੀ ਉਹਨਾਂ ਤੇ।
ਕੀ ਹੋਇਆ ਕੀ, ਕਿਹਨਾਂ ਦੇ ਵੱਜਿਆ, ਕੌਣ ਹੈਗੇ ਸੀ?
ਉਹ ਆਪਣੇ ਪਿੰਡੋਂ ਸੀਗੇ ਜੀ, ਗਰੀਬ ਬਿਲਕੁਲ ਘਰ ਦੇ ਜੀ।
ਅੱਛਾ।
ਇੰਟੈਲੀਜੈਂਟ ਮੁੰਡੇ ਨੇ ਜੀ, ਤਿੰਨੇ ਹੀ ਜਵਾਕ ਸੀ ਉਹਨਾਂ ਦੇ।
ਹਾਂ।
ਦੋ ਗੁੜੀਆ ਸੀਗੇ ਜੀ ਤੇ ਇੱਕ ਮੁੰਡਾ ਸੀਗਾ ਜੀ।
ਹੂੰ। ਅੱਛਾ।
10ਵੀਂ ਚ ਮੁੰਡਾ ਹੋਣ ਹੋਇਆ ਜੀ।
ਹਾਂ।
ਗੁੜੀਆ ਹੋਣੀ ਕੋਰਸ ਕਰਦੀਆਂ ਪਈਆਂ ਜੀ।
ਅੱਛਾ, ਤੇ ਕਿਵੇਂ ਹੋਇਆ, ਕੀ ਕਰਨ ਜਾ ਰਹੇ ਹੈਗੇ ਸੀ, ਕਿੱਥੇ ਹੋਇਆ ਹਾਦਸਾ?
ਇਹ ਜੰਗਾਂ ਵਾਲੇ ਮੋੜ ਤੇ ਤੇ ਪਿੰਡ ਭੂਰੇ ਕਲਾਂ ਦੇ ਵਿਚਾਲੇ ਹੋਇਆ ਜੀ।
ਅੱਛਾ।
ਅਸੀਂ
ਕੀ ਲੈਣ ਜਾ ਰਹੇ?
ਦਵਾਈ ਦੂਈ ਲੈਣ ਜਾ ਰਹੇ ਸੀ ਗੁੜੀਆ ਦੀ ਜੀ।
ਤੇ ਕੀ ਵੱਜਿਆ ਕੀ?
ਕੈਂਟਰ ਵੱਜਿਆ ਜੀ ਮਗਰੋਂ।
ਕੀ ਤੇਜ਼ ਰਫ਼ਤਾਰ ਸੀ?
ਹਾਂਜੀ ਹਾਂਜੀ, ਤੇਜ਼ ਰਫ਼ਤਾਰ ਸੀ ਉਹਨਾਂ ਦੀ।
ਤੇ ਇਹ ਕਿੰਦੇ ਤੇ ਹੈਗੇ ਸੀਗੇ?
ਇਹ ਮੋਟਰਸਾਈਕਲ ਤੇ ਸੀਗੀ।
ਤੇ ਕਿੰਨਿਆਂ ਦੀ ਮੌਤ ਹੋ ਗਈ?
ਤਿੰਨਾਂ ਦੀ ਮੌਤ ਹੋ ਗਈ ਹੈ ਜੀ, ਐਟ ਏ ਟਾਈਮ ਹੋਈ ਹੈ ਜੀ।
ਤਿੰਨਾਂ ਦੀ ਮੌਤ।
ਇਹ ਇੱਕੋ ਪਰਿਵਾਰ ਦੇ?
ਹਾਂਜੀ ਹਾਂਜੀ, ਇੱਕੋ ਪਰਿਵਾਰ ਦੇ ਜੀ।
ਪਰਿਵਾਰ ਦੇ ਵਿੱਚ ਹੋਰ ਵੀ ਕੋਈ ਲੜਕਾ ਹੈਗਾ ਹੁਣ?
ਹਾਂਜੀ, ਇੱਕ ਰਹਿ ਗਿਆ ਜੀ ਉਹਨਾਂ ਦਾ ਭਰਾ।
ਅੱਛਾ, ਮਤਲਬ ਤਿੰਨ ਜਣਿਆਂ ਦੀ ਡੈਥ ਹੋ ਗਈ।
ਤਿੰਨ ਜਣਿਆਂ ਦੀ ਡੈਥ ਹੋ ਗਈ।
ਬੜੀ ਮੰਦਭਾਗੀ ਘਟਨਾ ਹੋਈ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਹੈ ਜੀ।
ਹੂੰ।
ਅਸੀਂ ਸਰਕਾਰ ਤੋਂ ਇਹੀ ਮੰਗ ਚਾਹੁੰਦੇ ਹਾਂ ਜੀ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ।